ਅੱਜ ਅਸੀਂ ਵੀਡੀਓ 'ਚ ਦੱਸਾਂਗੇ ਕਿ ਤੁਸੀਂ ਘਰ ਵਿੱਚ ਹੀ ਕਿੱਦਾਂ ਆਲੂ ਦੇ ਚਿਪਸ ਬਣਾ ਸਕਦੇ ਹੋ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਔਰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਪਹਿਲਾਂ ਆਲੂ ਨੂੰ ਤੁਸੀਂ ਪਤਲਾ ਉਹਦੇ ਨਾਲ ਕੱਟ ਲੈਣਾ, ਜਿੱਦਾਂ ਕੱਦੂਕਸ ਵਿੱਚ ਚਿਪਸ ਕੱਟਣ ਦਾ ਵੀ ਇੱਕ ਸਾਈਡ ਹੁੰਦੀ ਹੈ। ਤੇ ਇਹਦੇ ਲਈ ਕੀ ਹੈ, ਸਪੈਸ਼ਲੀ ਲਾਲ ਆਲੂ ਯੂਜ਼ ਕੀਤੇ ਜਾਂਦੇ ਆ, ਤਾਂ ਇਹਨਾਂ ਚਿਪਸ ਬਹੁਤ ਵਧੀਆ ਬਣਦੇ ਆ। ਤੇ ਉਹਨਾਂ ਨੂੰ ਅਸੀਂ ਕੱਟ ਕੇ ਤੇ ਉਸ ਤੋਂ ਬਾਅਦ ਦੀ ਪ੍ਰੋਸੈਸ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਵੀਡੀਓ ਪੂਰੀ ਦੇਖਿਓ।
ਆਲੂਆਂ ਨੂੰ ਧੁੱਪ 'ਚ ਸੁਕਾ ਲੈਣਾ ਤਾਂ ਕਿ ਇਹਨਾਂ ਦਾ ਜਿਹੜਾ ਪਾਣੀ ਆ ਉਹ ਸੁੱਕ ਜਾਵੇ। ਦੇਖੋ, ਬਸ ਇਹਨਾਂ ਨੂੰ ਅਸੀਂ ਹੁਣ ਅੱਧਾ ਕੁ ਘੰਟਾ ਹੋਰ ਸੁਕਾਉਣਾ ਬਸ। ਇਹ ਮੈਂ ਲਏ ਸੀ 6 ਆਲੂ। ਦੇਖੋ, 6 ਆਲੂਆਂ 'ਚ ਕਿੰਨੇ ਸਾਰੇ ਬਣ ਗਏ। ਚਿਪਸ ਸੁੱਕ ਗਏ ਆਪਣੇ। ਦੇਖੋ, ਹੁਣ ਇਹਦੇ ਵਿੱਚ ਬਿਲਕੁਲ ਵੀ ਮੋਇਸਚਰ ਨਹੀਂ ਹੈ, ਕਿਉਂਕਿ ਧੁੱਪ ਅੱਜ ਵਧੀਆ ਨਿਕਲੀ ਸੀ, ਇਸ ਕਰਕੇ ਉਹਨਾਂ ਨੂੰ ਥੋੜ੍ਹੀ ਦੇਰ ਧੁੱਪ 'ਚ। ਅਗਰ ਤੁਸੀਂ ਧੁੱਪ 'ਚ ਨਹੀਂ ਰੱਖਣਾ ਤਾਂ ਤੁਸੀਂ ਇੱਕ ਐਂ ਕਰਿਓ, ਜਿਹੜਾ ਆਪਣਾ ਹੁੰਦਾ ਨਾ ਟਿਸ਼ੂ ਪੇਪਰ, ਉਹਦੇ ਉੱਪਰ ਵਿਛਾ ਲਿਓ ਇਹਨਾਂ ਨੂੰ, ਫਿਰ ਬੇਸ਼ੱਕ ਪੱਖੇ ਥੱਲੇ ਰੱਖ ਲਿਓ, ਫਿਰ ਇਹ ਸੁੱਕ ਜਾਂਦੇ ਛੇਤੀ। ਕੜਾਹੀ 'ਚ ਪਾ ਲਿਆ ਤੇਲ। ਤੁਸੀਂ ਰਿਫਾਈਨਡ ਜਾਂ ਕੋਈ ਹੋਰ ਤੇਲ ਵੀ ਵਰਤ ਸਕਦੇ ਹੋ। ਹੁਣ ਬਸ ਸਾਡਾ ਤੇਲ ਗਰਮ ਹੋਣ ਵਾਲਾ ਹੈ। ਜਦੋਂ ਤੁਸੀਂ ਇਹ ਕੱਢਣੇ ਆ ਨਾ, ਤਾਂ ਐਦਾਂ ਦੀ ਕੋਈ ਨੈੱਟ ਵਾਲੀ ਜਿਹੜੀ ਜਾਲੀ ਹੁੰਦੀ ਹੈ ਨਾ, ਇਹਦੇ ਵਿੱਚ ਕੱਢਿਓ, ਤਾਂ ਐਕਸਟਰਾ ਜਿਹੜਾ ਆਇਲ ਆ ਉਹ ਨੀਚੇ ਮਤਲਬ ਕਿ ਟਪਕ ਜਾਏਗਾ, ਤੁਹਾਨੂੰ ਲੋੜ ਨਹੀਂ ਪਏਗੀ ਫਿਰ ਕਿਸੇ ਵੀ ਟਿਸ਼ੂ ਜਾਂ ਨਿਊਜ਼ਪੇਪਰ ਵਗੈਰਾ ਰੱਖਣ ਦੀ। ਆਪਾਂ ਇਹਦੇ ਵਿੱਚ ਪਾਵਾਂਗੇ ਚਿਪਸ। ਦੇਖੋ, ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ। ਇਹਦੇ ਲਈ ਗਰਮ ਵਧੀਆ ਕਰਾਰਾ ਤੇਲ ਹੋਣਾ ਚਾਹੀਦਾ, ਤਾਂ ਕਿ ਜਦੋਂ ਆਪਾਂ ਪਾਈਏ ਤਾਂ ਉਹ, ਬਾਕੀ ਇਹ ਅਗਰ ਚਿਪਕੇ ਹੋਏ ਆ ਨਾ, ਸੁੱਕੇ ਵੈਸੇ ਅਲੱਗ ਆਪੇ ਹੀ ਹੋ ਜਾਂਦੇ ਆ। ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਹੋਣ ਦਿਓ ਪਹਿਲਾਂ, ਆਪਾਂ ਨੇ ਕੁਝ ਵੀ ਨਹੀਂ ਇਹਨਾਂ ਨੂੰ ਕਰਨਾ। ਇਹ ਜਿਹੜੇ ਲਾਲ ਆਲੂ ਹੁੰਦੇ ਆ ਨਾ, ਇਹ ਚਿਪਸ ਲਈ ਯੂਜ਼ ਹੁੰਦੇ ਤੇ ਬਹੁਤ ਵਧੀਆ ਬਣਦੇ ਇਹਨਾਂ ਦੇ ਚਿਪਸ। ਤੇਲ ਦੇ ਵਿੱਚ ਆਪਣੇ ਜਿਹੜੇ ਚਿਪਸ ਆ ਉਹ ਤਿਆਰ ਹੋ ਰਹੇ ਆ। ਇਹਨਾਂ ਨੂੰ ਤੁਸੀਂ ਬਾਰ-ਬਾਰ ਅਲਟਾ ਪਲਟੀ ਨਹੀਂ ਕਰਨੀ, ਯਾਨੀ ਕਿ ਉੱਪਰ ਥੱਲੇ ਨਹੀਂ ਕਰਨਾ। ਇਹਨਾਂ ਨੂੰ ਆਰਾਮ ਨਾਲ ਹੋ ਜਾਣ ਦਿਓ, ਇਹਨਾਂ ਨੇ ਫਿਰ ਆਪੇ ਕੁਰਕੁਰੇ ਹੋ ਜਾਣਾ। ਅਗਲਾ ਬੈਚ ਆਪਣਾ ਹੋ ਗਿਆ ਤਿਆਰ। ਇਹ ਮੈਂ ਥੋੜ੍ਹੇ ਜ਼ਿਆਦਾ ਕਰੇ ਆ ਤਾਂ ਕਿ ਹੋਰ ਕਰਿਸਪੀ ਹੋ ਜਾਣ। ਦੇਖੋ, ਐਕਸਟਰਾ ਆਇਲ ਆਪਾਂ ਨਿਕਾਲ ਲਵਾਂਗੇ ਤੇ ਬਾਕੀ ਇਹਦੇ ਵਿੱਚ ਪਾ ਲਾਂਗੇ। ਆਪਣੇ ਚਿਪਸ ਹੁਣ ਫਰਾਈ ਹੋ ਰਹੇ ਆ। ਇਹਨਾਂ ਨੂੰ ਤੁਸੀਂ ਛੇੜਨਾ ਨਹੀਂ, ਜਦੋਂ ਤੇਲ 'ਚ ਪਾਤੇ ਨਾ, ਤੁਸੀਂ ਇਹਨੂੰ ਹਿਲਾਇਓ ਨਾ, ਇਹ ਖੁਦ ਹੀ ਬਾਕੀ ਫਰਾਈ ਹੋ ਜਾਣਗੇ। ਤਾਂ ਜਦ ਇਹਨਾਂ ਦਾ ਰੰਗ ਥੋੜ੍ਹਾ ਗੋਲਡਨ ਜਿਹਾ ਹੋ ਜਾਏਗਾ ਤਾਂ ਤੁਸੀਂ ਇਹਨੂੰ ਕੱਢ ਲਓ। ਇੱਧਰ ਆਪਣੇ ਜਿਹੜੇ ਆ ਚਿਪਸ ਜਿਹੜੇ ਆ ਆਲਰੇਡੀ ਤਿਆਰ ਜਿਹੜੇ ਕੱਟੇ ਹੋਏ ਆ ਉਹ ਆ। ਇਹਨਾਂ 'ਚ ਤੁਸੀਂ ਨਮਕ ਪਾ ਲਓ, ਅਗਰ ਤੁਹਾਨੂੰ ਲਾਲ ਮਿਰਚ ਵਗੈਰਾ ਪਾਣੀ ਪਸੰਦ ਆ ਤਾਂ ਤੁਸੀਂ ਉਹ ਪਾ ਸਕਦੇ ਹੋ।
ਕਰੰਚ ਸੁਣੋ, ਦੇਖੋ, ਆ ਰਹੀ ਹੈ ਨਾ ਖੜਕਣ ਦੀ ਆਵਾਜ਼? ਇਹਦਾ ਮਤਲਬ ਹੈ ਕਿ ਸਾਡੇ ਚਿਪਸ ਜਿਹੜੇ ਆ ਬਹੁਤ ਵਧੀਆ ਬਣੇ ਆ, ਜਿੱਦਾਂ ਦੇ ਮਾਰਕੀਟ 'ਚ ਮਿਲਦੇ ਆ ਪਲੇਨ ਵਾਲੇ।